ਇਸ ਵੇਲੇ ਦੀ ਵੱਡੀ ਖਬਰ, ਮੋਗਾ ਦੇ ਪਿੰਡ ਸਿੰਘਵਾਲਾ ਵਿੱਚ 220 ਕੇਵੀ ਦੇ ਬਿਜਲੀ ਦੇ ਗ੍ਰਿਡ ਵਿੱਚ ਭਿਆਨਕ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ 5 ਤੋਂ 7 ਗੱਡੀਆਂ ਮੌਕੇ ਤੇ ਪਹੁੰਚ ਗਈਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਅੱਗ ਕਿੰਨੀ ਭਿਆਨਕ ਹੈ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਮੋਗੇ ਦੇ ਸਿੰਘਵਾਲਾ 220 ਕੇਵੀ ਦੇ ਬਿਜਲੀ ਗ੍ਰਿਡ ਦੀਆਂ। ਅੱਗ ਇੰਨੀ ਭਿਆਨਕ ਹੈ ਜਿਹਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਨੇ।
ਸਰ, ਜਿਹੜੀ ਅੱਗ ਲੱਗੀ ਆ ਇੱਥੇ 220 ਕੇਵੀ ਜਿਹੜਾ ਸਿੰਘਾਂ ਵਾਲਾ ਉਹ ਬਿਜਲੀ ਘਰ, ਉਹਦੇ ਵਿੱਚ ਲੱਗੀ ਵੀ ਆ ਤੇ ਅੱਗ ਦੇ ਕਾਰਨਾਂ ਦਾ ਉਹਨਾਂ ਨੇ ਦੱਸਿਆ ਵੀ ਕੋਈ ਬ੍ਰੇਕ ਹੋਇਆ, ਉਹਦੇ ਨਾਲ ਲੱਗੀ ਆ। ਤੇ ਸਾਡੀਆਂ ਜਿਹੜੀਆਂ ਗੱਡੀਆਂ ਉਹ ਲੱਗੀਆਂ ਹੋਈਆਂ ਅੱਗ ਬੁਝਾਉਣ। ਅਸੀਂ ਕੋਟਕਪੂਰਾ ਤੇ ਜਗਰਾਉਂ ਤੇ ਫਰੀਦਕੋਟ ਇਹ ਵੀ ਗੱਡੀਆਂ ਮੰਗਾਈਆਂ, ਬਠਿੰਡਾ ਵੀ ਮੰਗਾਇਆ ਹੋਇਆ ਜੀ। ਹੁਣ ਤੱਕ ਤਾਂ ਜੀ ਸਾਡੀਆਂ ਆਪਦੀਆਂ ਮੋਗੇ ਦੀਆਂ ਹੀ ਫਿਲਹਾਲ ਤਾਂ ਅਸੀਂ ਉਹਦੇ ਨਾਲ ਕੰਟਰੋਲ ਕਰ ਰਹੇ ਹਾਂ, ਪਰ ਸਾਨੂੰ ਮੁਸ਼ਕਲ ਇਹ ਆ ਰਹੀ ਵੀ ਨਾਲ ਦੇ ਗ੍ਰਿਡ ਵਾਲਿਆਂ ਦੇ ਹਾਈਡੈਂਟ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਪਾਣੀ ਨਹੀਂ ਭਰਨ ਦਿੱਤਾ। 2 ਕਿਲੋਮੀਟਰ ਵਾਟ ਤਾਂ ਬਣ ਹੀ ਜਾਂਦਾ ਜੀ, ਜ਼ਿਆਦਾ ਹੀ ਬਣ ਜਾਂਦਾ ਜੀ, ਹੈੱਡ ਸਟੇਸ਼ਨ ਤੇ ਜਾਣਾ ਪੈਂਦਾ ਜੀ ਉੱਥੇ। ਸਰ, ਬਾਘੇ ਪੁਰਾਣੇ ਤੇ ਧਰਮਕੋਟ ਦੇ ਵਿੱਚ ਡਰਾਈਵਰ ਹੈ ਨਹੀਂ ਸੀਗੇ, ਜਿਹੜੇ ਕਾਰਨਾਂ ਕਰਕੇ ਸਾਡਾ ਡਰਾਈਵਰ ਬਾਘੇ ਪੁਰਾਣੇ ਤੋਂ ਫਾਇਰ ਟੈਂਡਰ ਲੈਣ ਗਿਆ ਹੋਇਆ ਵੇ, ਉਹ ਵੀ ਆਉਂਦੇ ਪਏ ਜੀ ਰਸਤੇ। ਹੁਣ ਤੱਕ ਜੀ 4-5 ਗੱਡੀਆਂ ਤਾਂ ਆ ਚੁੱਕੀਆਂ ਜੀ, ਬਾਕੀ ਹਜੇ ਹੋਰ ਗੱਡੀਆਂ ਤਕਰੀਬਨ ਹਜੇ ਕੁਝ ਕਹਿ ਨਹੀਂ ਸਕਦੇ ਵੀ ਕਿੰਨੀਆਂ ਗੱਡੀਆਂ ਲੱਗਣ।
ਹਾਲਾਤ ਆ ਹੁਣ, ਕੀ ਹਾਲਾਤ ਹੈ ਇਸ ਟਾਈਮ?
ਹਾਲਾਤ ਤਾਂ ਜੀ ਹਜੇ ਬਹੁਤ ਜ਼ਿਆਦਾ ਸੀਰੀਅਸ ਆ, ਵੀ ਬਲਾਸਟ ਹੋਣ ਦਾ ਵੀ ਡਰ ਆ ਜਾਂ ਅੱਗ ਬਹੁਤ ਜ਼ਿਆਦਾ ਆ ਜੀ। ਹਜੇ ਤਾਂ ਇੱਕ ਨੂੰ ਹੀ ਆ ਜੀ, ਉਹਦੇ ਵਿੱਚ 20 KM ਦਾ ਜੀ, MV ਦਾ ਜੀ।
कौन सा स्टेशन और कितने?
220 केवी सिंघा वाला ग्रिड है ये।
तो जो आग लगी है इसमें, वो किस में लगी है आग?
ये ट्रांसफार्मर है 20 MVA का, 132 11 का, उसमें आग लगी है।
ये आग कैसे लगी है?
ये इसका बुश डैमेज हो गया था, उसके बाद फायर इसने पकड़ लिया आग लोडिंग के कारण।
तो कब से लगी हुई है आग ये?
ये आज ही लगी है शाम को, टाइमिंग एग्जैक्ट अभी पता नहीं मुझे, वो बता दूँगा।
तो बिजली कितनी अफेक्टेड हुई है सर इससे?
बिजली नियर बाय एरिया की होगी 10 किलोमीटर तक की अप्रोक्सीमेट।
10 किलोमीटर की।
अभी तो फिलहाल तो सारी बंद है, उसके बाद जब ये आग बुझ जाएगी उसके बाद चला देंगे, रिस्टोर कर लेंगे जितनी जल्दी होगी ना सिस्टम।
अभी सारी कितनी बंद है सर?
अभी राउंड है 25 किलोमीटर के राउंड एरिया।